ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰਿਓ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਮਨ ਕੀਤਾ ਸੀ ਕਈ ਮਹੀਨਿਆਂ ਬਾਅਦ ਆਕਾਲ tv ਚੈਨਲ ਤੇ ਤੁਹਾਡੇ ਸਨਮੁਖ ਰੂਬਰੂ ਹੋਣ ਲੱਗੇ ਹਾਂ। ਦੇਸ਼ ਵਿਦੇਸ਼ ਵਿੱਚ ਸਾਰੇ ਵੀਰਾਂ ਭਰਾਵਾਂ ਦਾ ਧੰਨਵਾਦ ਹੈ ਜੀ, ਜੋ ਕਿ ਤੁਸੀਂ ਆਕਾਲ tv ਚੈਨਲ ਨੂੰ ਬੜਾ ਹੀ ਪਿਆਰ ਬਖਸ਼ ਕੀਤਾ। ਹੁਣ ਅੱਠ ਨੌ ਮਹੀਨੇ ਦਾ ਗੁਰਮੁਖ ਪਿਆਰੋ ਗੈਪ ਪੈ ਗਿਆ ਸੀ। ਹੁਣ ਦੁਬਾਰਾ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਵੀਡੀਓ ਜਾਣਕਾਰੀ ਲੈ ਕੇ ਆਇਆ ਕਰਾਂਗੇ। ਉਮੀਦ ਹੈ ਕਿ ਤੁਸੀਂ ਆਕਾਲ tv ਚੈਨਲ ਨੂੰ ਇਸ ਤਰ੍ਹਾਂ ਹੀ ਪਿਆਰ ਬਖਸ਼ਿਸ਼ ਕਰੋਗੇ। ਸੋ ਦੇਸ਼ ਵਿਦੇਸ਼ ਵਿੱਚ ਦੇ ਸਾਰੇ ਵੀਰਾਂ ਭਰਾਵਾਂ ਲਈ ਜੋ ਅੱਜ ਦਾ ਵਿਸ਼ਾ ਹੈ ਕਿ ਹਰ ਇੱਕ ਬੰਦੇ ਦਾ ਸਭਤੋਂ ਵੱਡਾ ਜੋ ਮਿੱਤਰ ਹੈ, ਹਮੇਸ਼ਾ ਬੰਦੇ ਦੇ ਨਾਲ ਦੁੱਖ ਸੁੱਖ ਵਿੱਚ ਰਹਿੰਦਾ ਹੈ, ਉਹ ਹਰ ਇੱਕ ਬੰਦੇ ਦਾ ਸਾਥੀ ਹੈ। ਹੁਣ ਤੁਸੀਂ ਪੁੱਛੋਗੇ ਵੀ ਉਹ ਕੌਣ ਹੈ, ਕਿਹੜਾ ਹੈ? ਸਾਡਾ ਜਿਹੜਾ ਮਿੱਤਰ ਹੈ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਜੋ ਸਾਡੇ ਨਾਲ ਰਹਿੰਦਾ ਹੈ, ਸਾਡਾ ਆਪਦਾ ਹੀ ਮਨ ਹੈ, ਜਿਸ ਨੂੰ ਆਪਾਂ ਮਾਈਂਡ ਵੀ ਕਹਿੰਦੇ ਨੇ, ਮਨ ਵੀ ਕਹਿ ਦਿੰਦੇ ਹਾਂ, ਦਿਮਾਗ ਵੀ ਕਹਿ ਦਿੰਦੇ ਹਾਂ। ਦੁੱਖ ਹੈ, ਸੁੱਖ ਹੈ, ਜ਼ਿੰਦਗੀ ਦੀ ਛੋਟੀ ਵੱਡੀ ਮੁਸ਼ਕਲ ਜੋ ਜ਼ਿੰਦਗੀ ਵਿੱਚ ਆਉਂਦੀ ਹੈ, ਉਸ ਦੇ ਨਾਲ ਉਸ ਸਮੇਂ ਸਾਡਾ ਮਨ ਹੀ ਤਾਂ ਹੀ ਹੈ ਜੋ ਸਾਡੇ ਨਾਲ ਖੜ੍ਹ ਜਾਂਦਾ ਹੈ। ਵੀਰੋ ਭਰਾਵੋ, ਤੁਹਾਡੀਆਂ ਕਈ ਵੀਰਾਂ ਦੀਆਂ ਜੋ ਕਿ ਮੁਸ਼ਕਲਾਂ ਨੇ, ਔਕੜਾਂ ਨੇ, ਕਈਆਂ ਦੇ ਨਾਲ ਇੱਦਾਂ ਦੀ ਘਟਨਾ ਵਾਪਰੀ ਹੋਣੀ ਕਿ ਸਭ ਸਾਥ ਛੱਡ ਜਾਂਦੇ ਨੇ, ਇਕੱਲਾ ਹੀ ਬੰਦਾ ਰਹਿ ਜਾਂਦਾ। ਉਦੋਂ ਇੱਕ ਸਾਡਾ ਮਨ ਹੀ ਤਾਂ ਹੀ ਹੈ ਜੋ ਸਾਡੇ ਹਰ ਦੁੱਖ ਸੁੱਖ ਦੇ ਨਾਲ ਖੜਦਾ। ਸੋ ਅੱਜ ਤੁਹਾਡੇ ਸਨਮੁਖ ਇੱਕ ਛੋਟੀ ਜਿਹੀ ਸਟੋਰੀ ਪੇਸ਼ ਕਰਨ ਲੱਗੇ ਹਾਂ। ਡਾਕਟਰ ਭੀਮ ਰਾਓ ਜੀ, ਜਿਨ੍ਹਾਂ ਦੇ ਜੀਵਨ ਤੇ ਰੋਸ਼ਨੀ ਪਾਈ ਜਾਵੇ ਤਾਂ ਗੁਰਮੁਖ ਪਿਆਰੋ ਬੜਾ ਹੀ ਦੁਖਦਾਈ ਹੈ, ਦਰਦ ਭਰਿਆ ਹੈ। ਜਿੰਨੀਆਂ ਵੀ ਮਹਾਨ ਹਸਤੀਆਂ ਹੋਈਆਂ, ਉਹਨਾਂ ਦੀ ਕਾਮਯਾਬੀ ਦੇ ਪਿੱਛੇ ਵੱਡੇ ਵੱਡੇ ਔਕੜਾਂ ਮੁਸ਼ਕਲਾਂ ਹਨ, ਪਰ ਉਹਨਾਂ ਨੇ ਔਕੜਾਂ ਮੁਸ਼ਕਲਾਂ ਦੀ ਪਰਵਾਹ ਨਹੀਂ ਮੰਨੀ, ਬੇਪਰਵਾਹ ਰਹੇ ਤੇ ਅੱਜ ਗੁਰਮੁਖ ਪਿਆਰੋ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਹੈ। ਜਿਨ੍ਹਾਂ ਦੇ ਵਿੱਚੋਂ ਇੱਕ ਮਿਸਾਲ ਆਉਂਦੀ ਹੈ ਡਾਕਟਰ ਭੀਮ ਰਾਓ ਜੀ ਦੀ। ਸੋ ਗੁਰਮੁਖ ਪਿਆਰਿਓ, ਕਹਿੰਦੇ ਜਦੋਂ ਡਾਕਟਰ ਭੀਮ ਰਾਓ ਜੀ ਸਕੂਲ ਦੇ ਵਿੱਚ ਪੜ੍ਹਦੇ ਸਨ, ਗਰੀਬੀ ਵਿੱਚ ਪੈਦਾ ਹੋਏ ਤੇ ਅਮੀਰਾਂ ਦੇ ਬੱਚਿਆਂ ਨੇ, ਵੱਡੇ ਘਰਾਣਿਆਂ ਦੇ ਬੱਚਿਆਂ ਨੇ ਮਜ਼ਾਕ ਉਡਾਉਣਾ, ਤੇ ਇਤਿਹਾਸ ਇੱਥੋਂ ਤੱਕ ਵੀ ਗਵਾਹੀ ਭਰਦਾ ਹੈ ਕਿ ਉਹਨਾਂ ਦੇ ਬਰਤਨ ਵੀ ਲਹਿਦਾ ਰੱਖੇ ਜਾਂਦੇ ਸਨ ਤੇ ਉਹਨਾਂ ਨੂੰ ਵੱਡੇ ਅਮੀਰ ਘਰਾਣਿਆਂ ਦੇ ਬੱਚਿਆਂ ਨਾਲੋਂ ਅਲੱਗ ਰੱਖਿਆ ਜਾਂਦਾ ਸੀ ਸਕੂਲ ਦੇ ਵਿੱਚ। ਪਰ ਜਿਨ੍ਹਾਂ ਦੇ ਅੰਦਰ ਇੱਕ ਜਨੂੰਨ ਹੈ, ਜਜ਼ਬਾ ਹੈ ਕੁਝ ਕਰਨ ਦਾ, ਮੰਜ਼ਿਲ ਨੂੰ ਪ੍ਰਾਪਤ ਕਰਨ ਦਾ, ਉਹ ਨਿਰੰਤਰ ਲੱਗੇ ਰਹਿੰਦੇ ਨੇ। ਹਮੇਸ਼ਾ ਔਕੜਾਂ ਮੁਸ਼ਕਲਾਂ ਦੇ ਵਿੱਚ ਵੀ ਆਪਣੇ ਆਪ ਨੂੰ ਹਮੇਸ਼ਾ ਕਾਇਮ ਰੱਖਦੇ ਨੇ। ਸਾਨੂੰ ਸਭ ਤੋਂ ਵੱਡੀ ਮਿਸਾਲ ਮਿਲਦੀ ਹੈ ਡਾਕਟਰ ਭੀਮ ਰਾਓ ਜੀ। ਗਰੀਬੀ ਦੇ ਵਿੱਚ ਘਬਰਾਏ ਨਹੀਂ, ਉੱਪਰੋਂ ਸਮਾਜ ਦਾ ਜਿਹੜਾ ਆਲੇ ਦੁਆਲੇ ਦਾ ਬੋਝ ਸੀ, ਉਹ ਬੋਝ ਦੇ ਹੇਠਾਂ ਦੱਬੇ ਨਹੀਂ। ਅਪ ਇੱਕ ਨਾ ਇੱਕ ਦਿਨ ਗੁਰਮੁਖ ਪਿਆਰੋ ਆਪਣੀ ਮੰਜ਼ਿਲ ਤੇ ਪਹੁੰਚ ਗਏ ਸਨ। ਇਹ ਡਾਕਟਰ ਭੀਮ ਰਾਓ ਉਹ ਸਨ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਾਗੂ ਕੀਤਾ ਸੀ। ਸੋ ਇਸ ਤੋਂ ਪਿਆਰਿਓ ਸੇਧ ਮਿਲਦੀ ਹੈ ਕਿ ਜ਼ਿੰਦਗੀ ਵਿੱਚ ਕਦੇ ਹਾਰੋ ਨਾ, ਹੌਸਲਾ ਨਾ ਹਾਰੋ। ਇੱਕ ਮਨ ਹੀ ਹੈ ਜੋ ਤੁਹਾਡਾ ਮੇਰਾ ਸਭ ਦਾ ਸਾਥੀ ਹੈ, ਹਰ ਇੱਕ ਇਨਸਾਨ ਦਾ ਸਾਥੀ ਹੈ, ਉਹ ਤੁਹਾਡਾ ਆਪਦਾ ਮਨ ਹੈ। ਜ਼ਿੰਦਗੀ ਵਿੱਚ ਸਭ ਸਾਥ ਛੱਡ ਜਾਣ, ਪਰ ਕਦੇ ਵੀ ਆਪਣੇ ਆਪੇ ਦਾ ਸਾਥ ਨਾ ਛੱਡੋ, ਹਿੰਮਤ ਨਾ ਹਾਰੋ। ਕੋਈ ਗੱਲ ਨਹੀਂ, ਸਭ ਸਾਥ ਛੱਡ ਜਾਣ, ਇੱਕ ਮਨ ਹੀ ਹੈ, ਇਸ ਨੂੰ ਹਮੇਸ਼ਾ ਸਾਥੀ ਬਣਾਓ। ਜੋ ਮੰਜ਼ਿਲ ਚੁਣੀ ਹੈ ਉਸ ਮੰਜ਼ਿਲ ਨੂੰ ਮੁੱਖ ਰੱਖਦਿਆਂ ਹੋਇਆਂ ਅੱਗੇ ਵੱਧਦੇ ਜਾਓ, ਵੱਧਦੇ ਜਾਓ। ਸੋ ਉਮੀਦ ਹੈ ਕਿ ਸਾਰਿਆਂ ਨੂੰ ਵੀਡੀਓ ਪਸੰਦ ਆਵੇਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਤੋਂ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਪਿਆਰਿਓ। ਸੋ ਐਨੀ ਕੁ ਅੱਜ ਦੀ ਹਾਜ਼ਰੀ ਪ੍ਰਵਾਨ ਕਰਨੀ। ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।